ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਵੀਰੋ, ਆਹ ਇੱਕ ਐਕਸੀਡੈਂਟ ਹੋਇਆ ਸੀ ਹਰਿਆਣੇ ਵਿੱਚ, ਹਫ਼ਤੇ ਕੁ ਦੀ ਗੱਲ ਆ। ਜਿਹੜੇ ਦੋਵੇਂ ਉਹਦੇ 'ਚ ਵਿਅਕਤੀ ਸੀ, ਡਰਾਈਵਰ ਸੀ, ਗੱਡੀ ਦਾ ਮਾਲਕ ਸੀ, ਦੋਨੇ ਖਤਮ ਹੋ ਗਏ ਸੀ। ਸੋ ਭਰਾਵੋ, ਗੱਲ ਕਰਨੀ ਆ ਬਾਕੀ ਇਸ ਐਕਸੀਡੈਂਟ ਬਾਰੇ, ਬਹੁਤ ਦੁਖਦਾਈ ਆ ਵੀਰੋ। ਮੈਂ ਹੁਣ ਸਰਕਾਰਾਂ ਦਾ ਵੀ ਇਸ ਵਿਸ਼ੇ ਵੱਲ ਧਿਆਨ ਦਿਵਾਉਣਾ ਚਾਹੁੰਦਾ ਹੈ ਕਿ ਜਿੱਥੇ ਕੋਈ ਦੇਖਦੇ ਆਪਾਂ ਕੋਈ ਸ਼ਰਾਬ ਪੀ ਕੇ, ਜ਼ਹਿਰੀਲੀ ਸ਼ਰਾਬ ਪੀ ਕੇ ਕਿਸੇ ਦੀ ਡੈਥ ਹੋ ਗਈ ਜਾਂ ਕੁਛ ਵੀ ਹੋ ਗਿਆ, ਚਲੋ ਦੁੱਖ ਸਾਨੂੰ ਵੀ ਹੈ, ਕਿਸੇ ਦੇ ਘਰ ਦਾ ਜੀਅ ਜਾਂਦਾ ਹੈ, ਉਹਨਾਂ ਨੂੰ ਤੁਸੀਂ ਦਸ ਦਸ ਲੱਖ ਰੁਪਇਆ ਐਲਾਨ ਕਰਦੇ ਆ। ਕੋਈ ਹੋਰ ਕੋਈ ਇੱਦਾਂ ਦੀ ਵਾਰਦਾਤ ਹੋ ਜਾਂਦੀ, ਉੱਥੇ ਵੀ ਜਿਹੜਾ ਫੰਡ ਤੁਸੀਂ ਰਿਲੀਜ਼ ਕਰਦੇ ਆ, ਚਾਹੇ ਉਹ ਲੱਖ ਹੋਵੇ ਚਾਹੇ ਦਸ ਲੱਖ ਹੋਵੇ। ਸੋ ਸਭ ਤੋਂ ਦੁੱਖ ਦੀ ਗੱਲ ਜਿਹੜਾ ਆਹ ਇੱਕ ਡਰਾਈਵਰ ਭਾਈ ਲਾ ਲਓ, ਡਰਾਈਵਰ ਵੀਰ ਲਾ ਲਓ, ਦਿਨ ਰਾਤ ਕਰਕੇ ਕਮਾਈ ਕਰਕੇ ਲੋਕਾਂ ਦਾ ਵੀ ਢਿੱਡ ਭਰਦੇ, ਆਪਣੇ ਬੱਚੇ ਵੀ ਪਾਲਦੇ, ਇਹਨਾਂ ਬਾਰੇ ਕੌਣ ਸੋਚੂਗਾ? ਕਦੇ ਕਿਸੇ ਸਰਕਾਰ ਨਾਲ ਸੋਚਿਆ ਏ ਵੀ ਦਿਨ ਰਾਤ ਇਹ ਲੋਕ ਰੋਡ 'ਤੇ ਰਹਿੰਦੇ, ਇਹਨਾਂ ਦੀ ਕੋਈ ਸੇਫਟੀ ਨਹੀਂ ਹੈਗੀ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਕੋਈ ਇਹਨਾਂ ਦਾ ਸੌਣ ਦਾ ਟਾਈਮ ਨਹੀਂ, ਕੋਈ ਇਹਨਾਂ ਦਾ ਨਹਾਉਣ ਦਾ ਟਾਈਮ ਨਹੀਂ, ਔਰ ਹਰ ਥਾਂ ਇਹਨਾਂ ਨੂੰ, ਹਰ ਸ਼ਹਿਰ ਇਹਨਾਂ ਨੂੰ ਲੁੱਟਿਆ ਜਾਂਦਾ ਹੈ। ਹਰ ਗੱਡੀ ਵਾਲੇ 'ਤੇ ਹਰੇਕ ਸ਼ਹਿਰ 'ਚ ਵੜਨ ਦੇ ਪੈਸੇ ਆ, ਹਰੇਕ ਸ਼ਹਿਰ 'ਚ ਪਰਚੀ ਆ, ਇੱਕ ਗੁੰਡਾ ਟੈਕਸ ਹਰੇਕ ਥਾਂ ਲੱਗਿਆ ਹੋਇਆ ਹੈ, ਜਿੱਥੇ ਇੱਕ ਸਾਈਨ ਕਰਕੇ ਦੇ ਦਿੱਤੇ ਜਾਂਦੇ ਆ ਕਿ ਇੰਨੇ ਪੈਸੇ ਇਹਨਾਂ 'ਤੇ ਲੈ ਲਏ, ਅਗਲੇ ਨਾਕੇ 'ਤੇ ਨਾ ਲਏ ਜਾਣ। ਸੋ ਆਹ ਕੁਛ ਚੱਲ ਰਿਹਾ ਹੈ, ਆਹ ਕੁਛ ਡਰਾਈਵਰਾਂ ਨਾਲ ਹੋ ਰਿਹਾ ਹੈ। ਇੱਕ ਤਾਂ ਵੀਰੋ ਹਰ ਹਰ ਦਮ ਇਹਨਾਂ ਦੀ ਜਿਹੜਾ ਦੇਖੋ ਰੋਡ 'ਤੇ ਖਤਰਾ ਬਣਿਆ ਰਹਿੰਦਾ, ਇਹਨਾਂ ਦੀ ਜਾਨ ਨੂੰ ਮਤਲਬ ਖਤਰਾ ਚੌਵੀ ਘੰਟੇ ਬਣਿਆ ਹੀ ਰਹਿੰਦਾ ਹੈ, ਕਿਉਂਕਿ ਦਿਨ ਰਾਤ ਰੋਡ 'ਤੇ ਚੱਲਣਾ ਹੈ ਨਾ, ਪਤਾ ਨਹੀਂ ਕਦੋਂ ਕੋਈ ਇੱਦਾਂ ਦੀ ਵਾਰਦਾਤ ਹੋ ਜਾਵੇ। ਫਿਰ ਇਹਨਾਂ ਨੂੰ ਲੁੱਟਾਂ ਖੋਹਾਂ ਦਾ ਸ਼ਿਕਾਰ ਵੀ ਹੋਣਾ ਪੈਂਦਾ ਹੈ। ਅਤੇ ਭਰਾਵੋ, ਸਰਕਾਰਾਂ ਦਾ ਕਦੇ ਵੀ ਇਹਨਾਂ ਵੱਲ ਕਦੇ ਧਿਆਨ ਨਹੀਂ ਗਿਆ ਵੀ ਦੇਖੋ ਹੋ ਕੀ ਰਿਹਾ ਹੈ, ਕਿੱਦਾਂ ਇਹ ਲੋਕ ਗੁਜ਼ਾਰਾ ਕਰ ਰਹੇ ਆ, ਕਿੱਦਾਂ ਆਪਣੀ ਜ਼ਿੰਦਗੀ ਬਸਰ ਕਰ ਰਹੇ ਆ। ਮੈਂ ਤਾਂ ਧੰਨ ਸਮਝਦਾ ਉਹਨਾਂ ਲੋਕਾਂ ਨੂੰ ਜਿਹੜੇ ਹਲੇ ਵੀ ਇਹ ਕੰਮ ਕਾਰੋਬਾਰ ਨੂੰ ਚਲਾ ਰਹੇ ਆ। ਧੰਨ ਆ ਵੀਰੋ ਤੁਸੀਂ ਜਿਹੜੇ ਇਸ ਕਾਰੋਬਾਰ ਨੂੰ ਚਲਾ ਰਹੇ ਆ। ਪੂਰਾ ਜ਼ਲਾਲਤ ਭਰਿਆ ਇਹ ਕੰਮ ਸਰਕਾਰਾਂ ਨੇ ਕਰਤਾ, ਕਿਉਂਕਿ ਹਰੇਕ ਥਾਂ ਡਰਾਈਵਰ ਨਾਲ, ਮਾਲਕ ਨਾਲ ਧੱਕਾ ਹੁੰਦਾ ਹੈ, ਉਹ ਹੀ ਕਹਿ ਕੇ ਬੁਲਾਉਂਦੇ ਆ, ਕੋਈ ਸਨਮਾਨ ਨਹੀਂ, ਹਰ ਥਾਂ ਇਹਨਾਂ ਦੀ ਖਿੱਚ ਧੂਹ ਹੁੰਦੀ ਆ। ਦੇਖ ਲਿਓ ਆਰ ਟੀ ਓ ਬੈਰੀਅਰ ਦੇਖ ਲਓ, ਟੂਲ ਟੈਕਸਾਂ ਦੇ ਦੇਖ ਲਓ, ਹਰੇਕ ਥਾਂ ਇਹਨਾਂ ਦੀ ਖਿੱਚ ਧੂਹ ਕੀਤੀ ਜਾਂਦੀ, ਕਿਤੇ ਇਹਨਾਂ ਨੂੰ ਕੋਈ ਸਨਮਾਨ ਨਹੀਂ ਦਿੱਤਾ ਜਾਂਦਾ। ਸੋ ਭਰਾਵੋ, ਮੈਂ ਤਾਂ ਇੰਨਾ ਹੀ ਕਹਿਣਾ, ਇਹ ਸਰਕਾਰੋ ਕਦੀ ਨਾ ਭਰਾਵਾਂ ਵੱਲ ਵੀ ਧਿਆਨ ਦਿਓ। ਆਹ ਜਿਹੜੇ ਵੀਰ ਮਰੇ, ਦੱਸੋ ਇਹਨਾਂ ਦਾ ਕਿਆ ਕਸੂਰ ਸੀ? ਕੋਈ ਫੰਡ ਨਹੀਂ ਨਾ ਬਚਦਾ। ਸੋ ਵੀਰੋ, ਵੀਡੀਓ ਕਹੀ ਜਿਹੀ ਲੱਗੀ ਜ਼ਰੂਰ ਦੱਸਿਓ। ਮੈਨੂੰ ਵੀਰਾਂ ਨਾਲ ਦਿਲੋਂ ਹਮਦਰਦੀ ਸੀ, ਇਸ ਲਈ ਵੀਡੀਓ ਬਣਾਈ ਆ। ਸੋ ਭਰਾਵੋ, ਤੁਸੀਂ ਵੀ ਥੋੜ੍ਹਾ ਬੋਲਿਆ ਕਰੋ ਜਿਹੜਾ ਕੋਈ ਵਿਸ਼ਾ ਸੱਚ ਬੋਲਣ ਵਾਲਾ ਹੁੰਦਾ ਹੈ। ਸੋ ਵੀਡੀਓ ਕਹੀ ਲੱਗੀ ਜ਼ਰੂਰ ਦੱਸਿਓ। ਧੰਨਵਾਦ ਜੀ।
ਥੋੜ੍ਹਾ।